ਪਾਵਨ ਸਥਾਨ ਦੇ ਦਰਸ਼ਨ ਕਰ ਰਹੇ ਹੋ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਾਵਨ ਪਵਿੱਤਰ ਸੀਸ ਦਿੱਲੀ ਚਾਂਦਨੀ ਚੌਂਕ ਤੋਂ ਚੁੱਕ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚਾਇਆ ਤੇ ਉਹਨਾਂ ਮਹਾਨ ਸ਼ਹੀਦਾਂ ਦਾ ਪਾਵਨ ਸਥਾਨ ਹੈ, ਜਿਸ ਸਥਾਨ ਤੇ ਸਾਹਿਬ ਭਾਈ ਜੈਤਾ ਜੀ ਬਾਬਾ ਜੀਵਨ ਸਿੰਘ ਜੀ ਨੇ ਗੁਰੂ ਸਾਹਿਬ ਜੀ ਦਾ ਸੀਸ ਲਿਆਉਣ ਤੋਂ ਬਾਅਦ ਉਨੱਤੀ ਸਾਲ ਬਹਿ ਕੇ ਤਪੱਸਿਆ ਕੀਤੀ। ਹੁਣ ਮੈਂ ਬੱਚਿਓ ਤੁਹਾਨੂੰ ਤਰੀਕਾਂ ਯਾਦ ਕਰਵਾ ਦਿੰਦਾ, ਯਾਦ ਰੱਖਿਓ ਤੁਸੀਂ ਜਿਹੜੀ ਗੱਲ ਕਰਕੇ ਮੈਂ ਤੁਹਾਨੂੰ ਵਿਸ਼ੇਸ਼ ਬਿਠਾਇਆ। ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ, ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਨੂੰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋ ਜਾਂਦੀ ਹੈ। ਗਿਆਰਾਂ ਨਵੰਬਰ ਨੂੰ ਭਾਈ ਜੈਤਾ ਜੀ ਦੁਸ਼ਮਣ ਦੇ ਲੱਖਾਂ ਪਹਿਰਿਆਂ ਦੇ ਵਿੱਚੋਂ ਗੁਰੂ ਸਾਹਿਬ ਜੀ ਦਾ ਸੀਸ ਚੁੱਕ ਲੈਂਦੇ ਆ। ਚੁੱਕ ਕੇ ਆਉਣਾ ਤਾਂ ਆਪਣਾ ਅਨੰਦਪੁਰ ਸਾਹਿਬ ਨੂੰ ਸੀਗਾ ਨਾ ਸਿੱਧਾ, ਪਰ ਦੁਸ਼ਮਣ ਮਗਰ ਲੱਗ ਗਿਆ। ਬਾਬਾ ਜੀ ਨੇ ਰਸਤਾ ਬਦਲ ਦਿੱਤਾ, ਯੂਪੀ ਨੂੰ ਚਲ ਗਏ। ਚੌਂਤੀ ਕਿਲੋਮੀਟਰ ਦਿੱਲੀ ਤੋਂ ਯੂਪੀ ਵੱਲ ਬਾਗਪਤ, ਬਾਗਪਤ ਤੋਂ ਘੁੰਮ ਕੇ ਬਾਰਾਂ ਤਰੀਕ ਨੂੰ ਕਿੱਥੇ ਰੁਕਦੇ ਆ? ਬੜ ਖਾਲਸਾ। ਗਿਆਰਾਂ ਨੂੰ ਸ਼ਹਾਦਤ ਹੁੰਦੀ ਹੈ, ਗਿਆਰਾਂ ਨੂੰ ਹੀ ਬਾਗਪਤ ਹੋ ਕੇ ਬਾਰਾਂ ਤਰੀਕ ਨੂੰ ਬੜ ਖਾਲਸਾ ਰੁਕਦੇ ਆ। ਤੇਰਾਂ ਨੂੰ ਤਰਾਵੜੀ, ਤਰਾਵੜੀ ਸਟੇਸ਼ਨ ਡਿਸਟ੍ਰਿਕਟ ਕਰਨਾਲ ਔਰ ਅੰਬਾਲਾ ਕੈਂਟ ਦੇ ਦਰਮਿਆਨ 'ਚ ਹੈ। ਚੌਦਾਂ ਨੂੰ ਅੰਬਾਲਾ ਸ਼ਹਿਰ, ਪੰਦਰਾਂ ਨੂੰ ਨਾਭਾ। ਨਾਭੇ ਦੋ ਹੈ, ਇੱਕ ਪਟਿਆਲੇ ਦੇ ਕੋਲ ਨਾਭਾ ਹੈ, ਇੱਕ ਚੰਡੀਗੜ੍ਹ ਜੀਰਕਪੁਰ ਦੇ ਕੋਲ ਨਾਭਾ ਹੈ। ਉਹ ਹੈ ਨਾਭਾ ਸਾਹਿਬ, ਜੀਰਕਪੁਰ ਦੇ ਕੋਲ ਹੈ ਨਾ ਉਹ ਨਾਭਾ ਸਾਹਿਬ। ਪੰਦਰਾਂ ਤਰੀਕ ਨੂੰ ਨਾਭਾ, ਸੋਲਾਂ ਤਰੀਕ ਨੂੰ ਕੀਰਤਪੁਰ ਸਾਹਿਬ ਗੁਰਦੁਆਰਾ ਭਵਾਨਗੜ੍ਹ ਹੈ, ਜਿੱਥੇ ਸਾਹਿਬ ਭਾਈ ਜੈਤਾ ਜੀ ਸੀਸ ਲੈ ਕੇ ਖੜ੍ਹੇ ਆ। ਅਨੰਦਪੁਰ ਸਾਹਿਬ ਤੋਂ ਗੁਰੂ ਸਾਹਿਬ ਉੱਥੇ ਪਹੁੰਚੇ ਆ। ਨੌ ਸਾਲ ਦੀ ਅਵਸਥਾ ਧੰਨ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ। ਬਾਬਾ ਜੀਵਨ ਸਿੰਘ ਜੀ ਦੀ ਅਠਾਰਾਂ ਸਾਲ ਅਠਾਰਾਂ ਦਿਨ ਦੀ ਉਮਰ ਹੈ ਜਿਸ ਵੇਲੇ ਸੀਸ ਲੈ ਕੇ ਆਏ। ਸਤਾਰਾਂ ਤਰੀਕ ਨੂੰ ਗੁਰੂ ਸਾਹਿਬ ਜੀ ਦਾ ਸੀਸ ਦਾ ਸੰਸਕਾਰ ਹੋ ਜਾਂਦਾ ਗੁਰਦੁਆਰਾ ਸੀਸਗੰਜ ਸਾਹਿਬ ਬਾਜ਼ਾਰ ਦੇ ਵਿੱਚ ਗੁਰਦੁਆਰਾ ਹੈ, ਤਦ ਕੇਸਗੜ੍ਹ ਸਾਹਿਬ ਦੇ ਪਰਲੇ ਪਾਸੇ। ਸੋ ਆਪ ਉਹਨਾਂ ਸ਼ਹੀਦਾਂ ਦੇ ਸਥਾਨ ਦੇ ਦਰਸ਼ਨ ਕਰ। ਇਹ ਚੁਰਾਸੀ ਪੌੜੀਆਂ ਜਿਹੜੀਆਂ ਤੁਸੀਂ ਦਰਸ਼ਨ ਕਰਕੇ ਆਏ ਹੋ ਨਾ ਉੱਪਰੋਂ, ਇਹ ਗੁਰੂ ਸਾਹਿਬ ਦੇ ਵੇਲੇ ਦੀਆਂ ਪੁਰਾਤਨ ਇਤਿਹਾਸਕ ਚੁਰਾਸੀ ਪੌੜੀਆਂ, ਜਿਵੇਂ ਦੀਆਂ ਗੁਰੂ ਸਾਹਿਬ ਛੱਡ ਕੇ ਗਏ ਆ ਨਾ, ਅੱਜ ਵੀ ਉਹੀ ਪੌੜੀਆਂ, ਕੁਛ ਨਹੀਂ ਬਦਲਿਆ ਸੀ ਉਹਨਾਂ ਦਾ। ਸਿਰਫ ਸਾਢੇ ਤਿੰਨ ਸੌ ਸਾਲ ਹੋ ਗਏ ਆ, ਪੱਥਰ ਹਿੱਲਣ ਲੱਗ ਗਏ ਸੀਗੇ, ਉਹਦੇ ਉੱਤੇ ਸਿਰਫ ਅਸੀਂ ਸੀਮਿੰਟ ਦੀ ਗਰੋਟਿੰਗ ਕਰਾਤੀ ਹੈ, ਨਾ ਕੋਈ ਉਹਦਾ ਪੱਥਰ ਚੁੱਕਿਆ, ਨਾ ਕੋਈ ਇੱਟ ਹਿਲਾਈ ਹੈ। ਜਿਵੇਂ ਦੀਆਂ ਸਤਿਗੁਰੂ ਪੌੜੀਆਂ ਛੱਡ ਕੇ ਗਏ ਆ, ਅੱਜ ਵੀ ਉਹੀ ਪੌੜੀਆਂ। ਆਪ ਜੀ ਨੇ ਦਰਸ਼ਨ ਕੀਤੇ ਆ। ਇਹ ਉਹਨਾਂ ਮਹਾਨ ਸ਼ਹੀਦਾਂ ਦਾ ਦਰਬਾਰ ਹੈ। ਦਰਬਾਰ ਅੰਦਰ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੈ ਨਾ ਅੰਦਰ, ਉਹ ਥੜਾ ਅੱਜ ਵੀ ਉਹੀ ਥੜਾ ਹੈ, ਸਾਢੇ ਤਿੰਨ ਸੌ ਸਾਲ ਪੁਰਾਤਨ।
ਜਿਸ ਥੜੇ ਦੇ ਉੱਤੇ ਬਾਬਾ ਜੀਵਨ ਸਿੰਘ ਨੇ ਉਨੱਤੀ ਸਾਲ ਬਹਿ ਕੇ ਤਪੱਸਿਆ ਕੀਤੀ। ਗੁਰਮੁਖੋ, ਅੰਮ੍ਰਿਤ ਵੇਲੇ ਥੜਾ ਸਾਹਿਬ ਜੀ ਦਾ ਇਸ਼ਨਾਨ ਕਰਾਇਆ ਜਾਂਦਾ ਖੜੇ ਹੋ ਕੇ, ਸ਼ਸਤਰ ਬਸਤਰ ਸਜਾਏ ਜਾਂਦੇ ਆ ਖੜੇ ਹੋ ਕੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦੀ ਸੇਵਾ ਕੀਤੀ ਜਾਂਦੀ ਹੈ ਖੜੇ ਹੋ ਕੇ। ਧੰਨ ਗੁਰੂ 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 ਗ੍ਰੰਥ ਸਾਹਿਬ ਜੀ ਦਾ ਪਾਵਨ ਜਿਹੜਾ ਹੁਕਮਨਾਮਾ ਲੈਣਾ ਨਾ ਅੰਮ੍ਰਿਤ ਵੇਲੇ, ਉਹ ਵੀ ਖੜੇ ਹੋ ਕੇ ਲੈਣਾ। ਇਹ ਉਹਨਾਂ ਸ਼ਹੀਦਾਂ ਦਾ ਸਥਾਨ ਹੈ ਜਿਨ੍ਹਾਂ ਨੇ ਤਿੰਨ ਸੌ ਬਾਈ ਕਿਲੋਮੀਟਰ ਦਾ ਸਫ਼ਰ ਦਿੱਲੀ ਤੋਂ ਤੈਅ ਕੀਤਾ ਪੈਦਲ ਚੱਲ ਕੇ ਨੰਗੇ ਪੈਰੀਂ। ਗੁਰੂ ਸਾਹਿਬ ਜੀ ਦਾ ਸੀਸ ਮੇਰੇ ਬੁੱਕਲ ਵਿੱਚ ਹੈ। ਛੇ ਦਿਨ ਗੁਰੂ ਸਾਹਿਬ ਜੀ ਦਾ ਸੀਸ ਭਾਈ ਜੈਤਾ ਜੀ ਬਾਬਾ ਜੀਵਨ ਸਿੰਘ ਜੀ ਨੇ ਆਪਣੀ ਛਾਤੀ ਨਾਲ ਲਾ ਕੇ ਲਿਆਂਦਾ ਤੇ ਛੇਵੇਂ ਦਿਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਆਪਣੀ ਛਾਤੀ ਨਾਲ ਲਾ ਲਿਆ। ਕੀ ਕਿਹਾ? ਰੰਗਰੇਟੇ ਗੁਰੂ ਕੇ ਬੇਟੇ। ਇਹ ਉਹਨਾਂ ਸ਼ਹੀਦਾਂ ਦਾ ਸਥਾਨ ਹੈ। ਬਹੁਤ ਵਧੀਆ ਤੁਹਾਡਾ, ਤੁਹਾਡੇ ਟੀਚਰਾਂ ਦਾ ਬੜਾ ਵਧੀਆ ਉਪਰਾਲਾ ਹੈ ਜਿਨ੍ਹਾਂ ਨੇ ਤੁਹਾਨੂੰ ਅਸ- ਧਾਰਮਿਕ ਸਥਾਨਾਂ ਦੇ ਦਰਸ਼ਨ ਕਰਵਾ ਰਹੇ ਆ। ਸੋ ਭੁੱਲਾਂ ਚੁੱਕਾਂ ਦੀ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਰੋ।